ਤੇ ਲੋ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਆਪਾਂ ਟਰਾਈ ਕਰਦੇ ਹਾਂ ਆਪਣਾ ਕੰਮ ਸ਼ੁਰੂ ਕਰਨ ਦੀ। ਮੈਨੂੰ ਲੱਗਦਾ ਅੱਜ ਆਪਣਾ ਕੰਮ ਚੱਲ ਜੂਗਾ, ਕਿਉਂਕਿ ਆਪਣਾ ਟਰੈਕਟਰ ਵੀ ਉਹ ਜਿਹੜਾ ਕੱਲ੍ਹ ਰਹਿ ਗਿਆ ਤਾਂ ਉਹ ਵੀ ਆ ਗਿਆ, ਤੇ ਜਿਹੜੇ ਖੇਤ 'ਚ ਹੁਣ ਬਸ ਪੈਪ ਆ ਉਹ ਵੀ ਆਪਣੇ ਵਿਛੇ ਪਏ ਆ। ਬਸ ਹੁਣ ਜਾ ਕੇ ਇੱਕ ਸਿਰਫ ਟਰੈਕਟਰ ਅਟੈਚ ਕਰਨੇ ਆ, ਜਿਹੜਾ ਟਰੈਕਟਰ ਪੰਪ ਵਾਲਾ ਉਹਦੇ ਪਿੱਛੇ ਪੰਪ ਪਾਉਣਾ, ਤੇ ਮੈਨੂੰ ਜਾ ਕੇ ਫਿਰ ਤੇ ਜਿਹੜੇ ਆ ਮਸ਼ੀਨ ਆ ਪਿੱਛੇ ਵਾਲੀ ਇਹਦੇ ਨਾਲ ਪੈਪ ਅਟੈਚ ਕਰਨਾ ਪੈਣਾ, ਤੇ ਆਪਣਾ ਕੰਮ ਚੱਲ ਜਾਊਗਾ ਮਿੱਤਰੋ। ਤੇ ਅੱਜ ਹੁਣ ਹਜੇ ਸੁਬਾਹ ਦੇ ਵਜੇ ਮਿੱਤਰੋ ਸੱਤ, ਤੇ ਠੰਡ ਹੈ ਬਹੁਤ ਜ਼ਿਆਦਾ, ਤੇ ਇੰਨੀ ਸਾਜਰੇ ਦਾ ਕੰਮ ਹਜੇ ਆਪਣਾ ਚੱਲਣਾ ਨਹੀਂ ਹੈਗਾ। ਚਲੋ ਕੋਈ ਨਹੀਂ, ਘੰਟਾ ਦੋ ਘੰਟਾ ਵੇਟ ਕਰਦੇ ਆ, ਫਿਰ ਚੱਲਦੇ ਆ। ਧੁੱਪ ਨਿਕਲ ਆਊਗੀ ਨਾ, ਫਿਰ ਚੱਲਦੇ ਆ। ਤੇ ਦੇਖੋ ਮਿੱਤਰੋ, ਇਹ ਖੜਾ ਮੈਸੀ, ਮੈਸੀ ਸਤੱਤਰ ਛੱਬੀ, ਦੇਖੋ ਫਿਰ। ਪਰ ਇਹਦਾ ਯਾਰ ਥੋੜਾ ਜਿਹਾ ਮੈਂ ਇਹਦੇ ਨਾਲ ਦੇਖਿਆ, ਚਲਾ ਕੇ ਵੀ ਦੇਖਿਆ, ਮੈਂ ਅੰਦਰ ਬੈਠ ਕੇ ਵੀ ਦੇਖਿਆ, ਇਹ ਸਾਲਾ ਜੌਂਡੀਅਰ ਵਾਂਗੂ ਉਹ ਚੀਜ਼ ਨਹੀਂ ਬਣਦਾ ਹੈਗਾ, ਜੌਂਡੀਅਰ ਨਹੀਂ ਬਣ ਸਕਦਾ। ਪਤਾ ਨਹੀਂ ਕਿਉਂ ਕੁਆਲਿਟੀ ਪੱਖੋਂ ਨਾ ਥੋੜਾ ਜਿਹਾ ਹੈ ਨਹੀਂ ਗੱਲਬਾਤ ਜੀ ਇੰਨੀ। ਇਹਦੇ ਪਰ ਵੀ ਨਾ ਮੈਂ ਪੂਰੀ ਵੀਡੀਓ ਲੈ ਕੇ ਆਉਂਗਾ ਤੇ ਤੁਹਾਨੂੰ ਦਿਖਾਊਂਗਾ ਕਿ ਇਹਦੇ ਵਿੱਚ ਕੀ ਕੀ ਚੱਕਰ ਹੈ ਯਾਰ। ਇਹ ਜੌਂਡੀਅਰ ਤਾਂ ਹੀ ਬੈਸਟ ਆ। ਜੌਂਡੀਅਰ ਦੇ ਮੁਕਾਬਲੇ 'ਚ ਨਾ ਤਾਂ ਹਾਲੈਂਡ ਆ ਤੇ ਨਾ ਹੀ ਮਿੱਤਰੋ ਆ ਮੈਸੀ ਆ। ਇਹਦੇ ਕਾਰਨ ਮੈਂ ਤੁਹਾਨੂੰ ਨਾ ਵੀਡੀਓ ਬਣਾ ਕੇ ਸਮਝਾਉਂਗਾ। ਇੱਕਣ ਤਾਂ ਜੇ ਮੈਂ ਬੋਲਿਆ ਤਾਂ ਲੋਕ ਸੋਚਣਗੇ ਯਾਰ ਕੀ ਆਪਣੇ ਕੋਲੋਂ ਹੀ ਮਾਰੀ ਜਾਂਦਾ, ਪਰ ਮੈਂ ਤੁਹਾਨੂੰ ਵਿਦ ਪ੍ਰੂਫ ਸਮਝਾਉਂਗਾ ਕਿ ਇਹਨਾਂ 'ਚ ਕੀ ਕਾਰਨ ਆ ਜਿਹੜਾ ਲੋਕ ਮੈਸੀ ਤੇ ਹਾਲੈਂਡ ਨੂੰ ਪਸੰਦ ਜ਼ਿਆਦਾ ਨਹੀਂ ਕਰਦੇ ਤੇ ਜ਼ਿਆਦਾ ਜੌਂਡੀਅਰ ਨੂੰ ਹੀ ਕਿਉਂ ਕਰਦੇ ਆ। ਇੱਕ ਤਾਂ ਜੌਂਡੀਅਰ ਦਾ ਮਿੱਤਰੋ ਇਹ ਆ ਕਿ ਇਹ ਲੰਬੀ ਰੇਸ ਦਾ ਘੋੜਾ। ਹੁਣ ਆਹ ਟਰੈਕਟਰ ਦੇਖ ਲਓ, ਪਤਾ ਨਹੀਂ ਕਿਹੜੇ ਹੱਲਿਆਂ ਵਾਲੇ ਟਾਈਮ ਦਾ ਹੋਊਗਾ ਇਹ, ਕਿੰਨਾ ਪੁਰਾਣਾ, ਪਰ ਇਹ ਅੱਜ ਵੀ ਚੱਲਦੀ ਕੰਡੀਸ਼ਨ 'ਚ ਹੈ। ਤੇ ਤੁਸੀਂ ਆਪ ਹਿਸਾਬ ਲਾ ਲਓ, ਹੁਣ ਜਿਹਨੂੰ ਪੱਚੀ ਤੀਹ ਸਾਲ ਟਰੈਕਟਰ ਨੂੰ ਚੱਲਦੇ ਨੂੰ ਹੋ ਗਏ ਤੇ ਮਾੜੀ ਮੋਟੀ ਚਲੋ ਰਿਪੇਅਰ ਕੱਢੀ ਜਾਂਦਾ ਹੋਊਗਾ, ਇਹ ਕਰੀ ਜਾਂਦੇ ਆ, ਪਰ ਯਾਰ ਫੇਰ ਵੀ ਚੱਲ ਰਿਹਾ ਇੰਨਾ ਪੁਰਾਣਾ ਹਨਾ। ਆਪਣੇ ਤਾਂ ਆਪਣੇ ਦੇਖ ਲਓ ਹੁਣ ਜਿਵੇਂ ਚਾਹੇ ਜਿਹੜਾ ਮਰਜ਼ੀ ਹੈ, ਸਵਰਾਜ, ਸੋਨਾਲੀਕਾ, ਜਿਹੜਾ ਮਰਜ਼ੀ ਹੈ, ਲੱਲਾ ਭੱਬਾ, ਤੇ ਇਹ ਸਾਰੇ ਇੰਨੇ ਮਾਡਲ ਪੁਰਾਣੇ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ, ਕੋਈ ਉਹ ਹੈ ਜਿਹਨੇ ਦੁਬਾਰਾ ਤਿਆਰ ਕਰਾ ਲਿਆ ਉਹ ਚੱਲ ਰਿਹਾ। ਜਿਹੜੇ ਮਤਲਬ ਉਹ ਟਾਈਮ ਤੇ ਆਪਾਂ ਓਰੀਜਨਲ ਟਰੈਕਟਰ ਲਾਈਏ ਉਹ ਨਹੀਂ ਚੱਲ ਰਹੇ ਹੈਗੇ, ਕੋਈ ਵੀ ਕੋਈ ਨਹੀਂ ਚੱਲ ਰਿਹਾ ਇਸ ਟਾਈਮ ਪੱਚੀ ਤੀਹ ਸਾਲ ਪੁਰਾਣਾ ਟਰੈਕਟਰ। ਤੇ ਉਰੇ ਇਹ ਵੀ ਚੱਲ ਰਹੇ ਆ ਮਿੱਤਰੋ। ਆਹ ਖਾਸੀਅਤ ਹੈ ਜੌਂਡੀਅਰ ਦੀ। ਹੁਣ ਤੁਸੀਂ ਆਪ ਹਿਸਾਬ ਲਾ ਲਓ। ਤੇ ਇਹਨਾਂ ਕੋਲ ਤਾਂ ਕੰਮ ਵੀ ਮਿੱਤਰੋ ਜ਼ਿਆਦਾ ਆਪਣੇ ਨਾਲੋਂ, ਤੇ ਜਿਹੜੇ ਸੰਦ ਸਦੇੜੇ ਆ ਉਹ ਵੀ ਜ਼ਿਆਦਾ ਬੜੇ ਆ ਨਾ ਆਪਣੇ ਨਾਲੋਂ, ਚਲੋ ਪਰ ਫੇਰ ਵੀ ਇਹ ਕੰਮ ਕਰ ਰਹੇ ਆ। ਤੇ ਹਾਲੈਂਡ ਤੇ ਮੈਸੀ ਹੋ ਗਿਆ, ਇਹ ਇੰਨੇ ਜੋਗੇ ਨਹੀਂ ਹੈਗੇ ਮਿੱਤਰੋ। ਮੈਂ ਦੇਖਿਆ ਇਹਨਾਂ ਦਾ ਸਿਸਟਮ, ਅੰਦਰ ਬਹਿ ਕੇ ਤੁਹਾਨੂੰ ਕੈਬਿਨ 'ਚ ਚੈੱਕ ਕਰਾ ਦੂੰਗਾ ਪਹਿਲਾਂ ਤਾਂ ਮੈਂ ਵੀ ਇਹ ਕੀ ਕੀ ਇਹ 'ਚ ਹੈ ਨਹੀਂ ਗੱਲਬਾਤ, ਕਿਉਂ ਨਹੀਂ ਵਧੀਆ ਲੱਗਦੀ ਹੈਗੀ। ਇੱਕ ਤਾਂ ਲੁਕਿੰਗ ਵਾਈਜ਼ ਵੀ ਥੋੜ੍ਹੀ ਜਿਹੀ ਲੁੱਕ ਵੀ ਨਹੀਂ ਇੰਨੀ ਖਾਸ ਹੈਗੀ ਹੈ ਨਾ, ਤੇ ਕੁਆਲਿਟੀ ਵੀ ਉੱਪਰੋਂ ਥੋੜ੍ਹੀ ਜਿਹੀ ਲੋ ਆ ਯਾਰ, ਪਤਾ ਨਹੀਂ ਕਾਹਤੇ ਕਿਉਂ ਨਹੀਂ ਸੁਧਾਰ ਕਰਦੇ। ਹੁਣ ਜਿਹੜੇ ਨਵੇਂ ਟਰੈਕਟਰ ਆਏ ਆ ਹਾਲੈਂਡ ਦੇ, ਉਹਨਾਂ ਦਾ ਵੀ ਆਹੀ ਹਾਲ ਆ।
ਮੈਨੂੰ ਪਹਿਲਾਂ ਐ ਸੀਗਾ ਵੀ ਚੱਲ ਇਹ ਸ਼ਾਇਦ ਪੁਰਾਣੇ ਮਾਡਲ ਟਰੈਕਟਰ ਤਾਂ ਕਰਕੇ ਇੱਕਣ ਹੈ, ਪਰ ਨਹੀਂ ਮਿੱਤਰੋ, ਇਹਨਾਂ ਨੇ ਹੁਣ ਨਵੇਂ ਟਰੈਕਟਰ ਮੰਗਾਏ ਆ ਹਾਲੈਂਡ ਪੰਜ ਛੇ, ਤੇ ਮੈਂ ਸਾਰਿਆਂ 'ਚ ਦੇਖਿਆ, ਸਾਰਿਆਂ ਦਾ ਹੀ ਆਹੀ ਹਾਲ ਆ, ਉਹੀ ਕੁਛ ਆ। ਫੇਰ ਕੋਈ ਸੁਧਾਰ ਨਹੀਂ ਕਰਿਆ, ਕੋਈ ਕੁਛ ਨਹੀਂ ਕਰਿਆ, ਹੈ ਨਹੀਂ ਗੱਲਬਾਤ ਯਾਰ। ਜੌਂਡੀਅਰ ਜੌਂਡੀਅਰ ਹੈ ਮਿੱਤਰੋ, ਲੰਬੀ ਰੇਸ ਦਾ ਘੋੜਾ, ਇਹਨੂੰ ਤਾਂ ਹੀ ਕਹਿੰਦੇ ਆ। ਇਹ ਟਰੈਕਟਰ ਦਾ ਐ ਆ, ਕਹਿੰਦੇ ਵੀ ਜੇ ਤਾਂ ਇਹਨਾਂ ਦਾ ਮੰਨਣਾ ਇਹ ਆ ਵੀ ਫਾਰਮ ਵਾਲਿਆਂ ਦਾ ਤੇ ਮਕੈਨਿਕਾਂ ਦਾ ਵੀ ਜੇ ਤਾਂ ਕੰਮ ਹੈਗਾ ਹੌਲਾ ਫੇਰ ਤਾਂ ਕਰੀ ਜਾਊਗਾ ਜੌਂਡੀਅਰ ਨਾ, ਸੱਚੋਂ ਸੌਰੀ ਮੈਸ਼ੀ ਤੇ ਹਾਲੈਂਡ, ਫਿਰ ਤਾਂ ਇਹ ਕਰੀ ਜਾਂਦਾ ਜੇ ਕੰਮ ਹੌਲਾ। ਜੇ ਕੰਮ ਓਵਰਲੋਡ ਵਾਲੇ ਨਾ, ਮਤਲਬ ਇੰਜਣ ਆਪਣਾ ਦਬ ਕੇ ਚੱਲ ਰਿਹਾ, ਥੋੜਾ ਜਿਹਾ ਆਰਪੀਐਮ ਡ੍ਰੌਪ ਕਰਕੇ ਤੋੜ ਕੇ ਚੱਲ ਰਿਹਾ ਦੋ ਸੌ ਸੌ ਚੱਕਰ, ਤਾਂ ਮਿੱਤਰੋ ਫਿਰ ਇਹ ਬਹੁਤੀ ਲੰਬੀ ਟਾਈਮ ਝਾਲ ਨਹੀਂ ਝੱਲਦੇ, ਉਹਦੇ ਵਾਸਤੇ ਜੌਂਡੀਅਰ ਬੈਸਟ ਆ। ਹੁਣ ਜਿਵੇਂ ਆਪਣੇ ਕੋਲ ਟਰੈਕਟਰ ਹੈ ਸਾਰੇ, ਇਹਨਾਂ ਦੇ ਹੁਣ ਜ਼ੋਰ ਲੱਗਦਾ ਹਨਾ, ਮੇਰੇ ਟਰੈਕਟਰ ਤਾਂ ਚਲੋ ਨਹੀਂ ਲੱਗਦਾ, ਇਹਨਾਂ ਤਾਂ ਇਕੱਲੀ ਮਸ਼ੀਨ ਮਸ਼ੀਨ ਚਲਾਣੀ ਹੈ। ਜਿਹੜੇ ਦੂਜੇ ਦੋ ਆ ਉਹ ਪੰਪਾਂ ਤੇ ਲੱਗਣਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹਨੇ ਮੇਰੇ ਤੱਕ ਧੱਕਣਾ ਮੰਨ ਲਓ ਪੰਪਾਂ ਨਾਲ, ਕਿੰਨਾ ਕੁ ਜ਼ੋਰ ਲੱਗਦਾ ਹੋਊਗਾ। ਤੇ ਉਹਨਾਂ ਦੇ ਮਿੱਤਰ ਉਹਨਾਂ ਨੇ ਜੌਂਡੀਅਰ ਲਾਏ ਮੈਂ ਜੌਂਡੀਅਰ ਰੱਖਣ ਦਾ ਕਾਰਨ ਇਹੀ ਆ, ਭਾਵੇਂ ਇਹਨੂੰ ਦਿਨ ਰਾਤ ਚਲਾ ਚਲਾ ਕੇ ਰੱਖੋ ਓਵਰਲੋਡ, ਇਹ ਮਿੱਤਰੋ ਮੇਨਟੇਨੈਂਸ ਨਹੀਂ ਕੱਢਦਾ, ਨਾ ਇਹ ਕੋਈ ਤੋੜ ਭੰਨ ਕਰੇ। ਜੇ ਆਪਾਂ ਆਹੀ ਕੰਮ ਮੈਸ਼ੀ ਜਾਂ ਹਾਲੈਂਡ ਨਾਲ ਕਰਦੇ ਆ, ਜਾਂ ਇੱਕ ਹੋਰ ਇਹਨਾਂ ਕੋਲ ਫੈਂਡਡ ਜਾਂ, ਉਹ ਵੀ ਨਹੀਂ ਚੱਲ, ਉਹ ਜਮਾ ਹੀ ਰੱਦੀ ਆ, ਉਹਦਾ ਸਾਲਾ ਐਂ ਲੱਗਦਾ ਜਿਵੇਂ ਕਾਗਜ਼ ਦਾ ਬਣਾਇਆ ਵਾ ਹੁੰਦਾ, ਜਮਾ ਹੀ ਬੇਕਾਰ ਆ ਯਾਰ। ਨਹੀਂ ਲੱਗੇ ਨਹੀਂ ਮਨ ਨੂੰ ਯਾਰ, ਜੌਂਡੀਅਰ ਦੇ ਉੱਪਰ ਮੇਰੇ ਹਿਸਾਬ ਨਾਲ ਤਾਂ ਕੋਈ ਹੈ ਨਹੀਂ, ਨਾ ਮੈਨੂੰ ਹਜੇ ਤੱਕ ਕੋਈ ਲੱਗਿਆ। ਬਾਕੀ ਆਪਣਾ ਆਪਣੀ ਸੋਚ ਆ ਨਾ, ਆਪਣੀ ਆਪਣੀ ਪਸੰਦ ਆ, ਪਰ ਕੁਆਲਿਟੀ ਪੱਖੋਂ ਤਾਂ ਜੌਂਡੀਅਰ ਬੈਸਟ ਆ ਯਾਰ। ਆਹ ਸ਼ੀਸ਼ਾ ਆਪਣਾ ਹੋਰ ਤਿੜ ਗਿਆ ਮਿੱਤਰੋ, ਇਹ ਨਾ ਦੇਖੋ ਕਿੱਥੇ ਦੇ ਪੂਰੇ ਦੇ ਤੇੜ ਇੱਥੇ ਪਹੁੰਚ ਗਈ, ਤੇ ਹੁਣ ਬਸ ਥੋੜੀ ਹੋ ਰਹਿ ਗਈ, ਇੱਕ ਗਿੱਠ ਦਾ ਫਾਸਲਾ ਉੱਪਰ ਲੱਗ ਜਾਣਾ ਇਹਨੇ। ਆ ਵੀ ਨਹੀਂ ਪਤਾ ਵੀ ਜਦ ਸ਼ੀਸ਼ਾ ਉੱਪਰ ਲੱਗ ਜੇ ਤਿੜ ਕੇ ਵੀ ਆ ਸਾਰੇ ਟੁੱਟ ਕੇ ਪੀਸ ਹੀ ਨਿਕਲ ਜਾਵੇ ਵਿੱਚ ਦੇ। ਆ ਦੇ ਪੰਗਾ ਛਿੜ ਗਿਆ, ਇਹ ਜਿਹੜੀ ਆ ਲੱਗੀ ਵੀ ਨਾ ਸੱਟ ਜੀ ਆ ਉਰੇ ਜਮਾ ਸੈਂਟਰ 'ਚ, ਇਹਨੇ ਪੰਗਾ ਛੇੜਿਆ ਵਾ, ਉਹਦੇ ਪੁਆੜੇ ਪਾਏ ਵੇ ਆ ਸਾਰੇ, ਤਾਂ ਹੀ ਸ਼ੀਸ਼ਾ ਤਿੜ ਗਿਆ ਆਪਣਾ। ਇੱਧਰ ਵੀ ਆ ਗਈ ਤੇੜਾ, ਦੇਖੋ ਕਿੱਥੇ ਤੱਕ ਪਹੁੰਚ ਗਿਆ। ਚਲੋ ਕੋਈ ਨਹੀਂ, ਜੇ ਟੁੱਟ ਗਿਆ ਆਪਾਂ ਨਵਾਂ ਪਵਾ ਲਾਂਗੇ ਫਿਰ, ਕੋਈ ਚੱਕਰ ਨਹੀਂ, ਮੰਗਾ ਲਾਂਗੇ ਹੋਰ। ਤੇ ਆਹ ਚੈੱਕ ਕਰੋ ਮਿੱਤਰੋ ਫਿਰ, ਹੈਂ ਪੰਜਾਬ ਇਹ ਨਹੀਂ ਮਿੱਤਰੋ ਨਿਕਲਦਾ ਮਨ ਚ ਤੇ ਯਾਰ, ਲੱਖ ਆਪਾਂ ਇਹਨਾਂ ਤੇ ਬੈਠ ਗਏ, ਪਰ ਉਹ ਜਿਹੜੇ ਸਵਰਾਜ, ਸੋਨਾਲੀਕਾ, ਆਏ ਹਾਏ ਮਹਿੰਦਰੇ, ਉਹਨਾਂ ਵਾਲੀ ਫੀਲਿੰਗ ਨਹੀਂ ਯਾਰ ਇਹ ਦਵਾ ਸਕਦੇ ਟਰੈਕਟਰ। ਬੇਸ਼ੱਕ ਇਹ ਲੱਖਾਂ ਕਰੋੜਾਂ ਅਰਬਾਂ ਦੇ ਟਰੈਕਟਰਾਂ, ਤਕੜੀ ਤਕੜੀ ਫੈਸਿਲਿਟੀ ਹੈ ਟਰੈਕਟਰਾਂ 'ਚ, ਮੰਨ ਲਓ ਏਸੀ ਲੱਗਿਆ ਵਾ, ਹੀਟਰ ਲੱਗਿਆ ਵਾ, ਸਾਰਾ ਕੁਝ ਹੈ ਜੀ, ਕਾਰ ਕਾਰ ਨਾਲੋਂ ਵੀ ਵੱਧ ਫੀਚਰ ਆ, ਕੋਈ ਚੱਕਰ ਨਹੀਂ ਹੈਗੇ ਆ, ਮੰਨਦੇ ਆ। ਪਰ ਮਿੱਤਰੋ ਯਾਰ ਪੰਜਾਬ ਵਾਲੇ ਟਰੈਕਟਰਾਂ ਦੀ ਰੀਸ ਨਹੀਂ ਹੋਣੀ ਹੈਗੀ ਯਾਰ, ਉਹਦਾ ਸਵਾਦ ਸਾਲਾ ਲੱਗੇ ਆ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਆਪਾਂ ਬਚਪਨ ਉਹਨਾਂ ਤੇ ਹੰਢਾਇਆ, ਪਤਾ ਨਹੀਂ ਕਿਉਂ, ਪਰ ਉਹਨਾਂ ਦੇ ਉੱਪਰ ਨਹੀਂ ਇਹ ਮੈਨੂੰ ਲੱਗਦੇ ਹੈਗੇ। ਮੇਰੀ ਤਾਂ ਪਸੰਦ ਉਹੀ ਰਹਿਣੀ ਹੈ ਯਾਰ ਆਪਣੇ ਵਾਲੇ ਟਰੈਕਟਰ।
ਚਲੋ ਵਧੀਆ ਹੈ, ਠੀਕ ਆ ਯਾਰ, ਇਹਨਾਂ ਜੋ ਫੀਚਰ ਆ, ਅਪਡੇਟਡ ਟਰੈਕਟਰ ਆ ਨਾ, ਐਡਵਾਂਸ ਆ ਆਪਣੇ ਨਾਲੋਂ, ਪਰ ਯਾਰ ਨਹੀਂ ਯਾਰ, ਆਪਣੇ ਮਨ ਨੂੰ ਨਹੀਂ ਯਾਰ ਲੱਗਦੇ। ਕੰਮ ਕਰਦੇ ਆ ਚਲੋ ਵਧੀਆ ਟਰੈਕਟਰ, ਮਾੜੇ ਨਹੀਂ ਆਪਾਂ ਕਰਦੇ ਆ ਨਾ, ਆਪਾਂ ਚੰਗੇ ਮੰਨਦੇ ਆ ਇਹਨਾਂ ਨੂੰ, ਆਪਾਂ ਆਪਣਾ ਸਮਝ ਕੇ ਕੰਮ ਕਰਦੇ ਆ, ਪਰ ਯਾਰ ਉਹ ਟਰੈਕਟਰਾਂ ਦੀ ਰੀਸ ਵਾਲੀ ਨਹੀਂ ਹੁੰਦੀ ਯਾਰ। ਪਤਾ ਨਹੀਂ ਕਿਉਂ ਮੇਰੇ ਮਨ ਨੂੰ ਇਹ ਚੀਜ਼ ਲੱਗਦੀ ਨਹੀਂ ਹੈਗੀ। ਆਪਣੇ ਟਰੈਕਟਰ ਬੈਸਟ ਆ ਯਾਰ। ਤੇ ਮਿੱਤਰੋ, ਹੁਣ ਆਪਾਂ ਚੱਲਦੇ ਆ ਖੇਤ 'ਚ। ਪਹਿਲਾਂ ਆਪਾਂ ਟਰੈਕਟਰ ਨੂੰ ਹੁਣ ਸਟਾਰਟ ਕਰਕੇ ਖੜਾਇਆ ਹੋਇਆ, ਕਿਉਂਕਿ ਇਹਦਾ ਟੈਂਪਰੇਚਰ ਦੇਖੋ ਬਿਲਕੁਲ ਇਹ ਲੋ ਆ, ਇੱਕ ਡੰਡਾ ਹੈ ਸਿਰਫ, ਤੇ ਥੋੜਾ ਜਿਹਾ ਟੈਂਪਰੇਚਰ ਚੱਕ ਲਵੇ ਟਰੈਕਟਰ ਹਨਾ। ਈਜੀਆਰ ਲੱਗਿਆ ਹੋਇਆ ਇਹਨੂੰ ਵੈਸੇ, ਪਰ ਫਿਰ ਵੀ ਯਾਰ ਆਪਾਂ ਈਜੀਆਰ ਕਿਹੜੇ ਹੁਣ ਪਾਣੀ ਇੰਨੀ ਛੇਤੀ ਗਰਮ ਹੋ ਗਿਆ ਹੋਊਗਾ ਕੂਲੈਂਟ। ਥੋੜਾ ਜਿਹਾ ਯਾਰ ਪੰਜ ਸੱਤ ਮਿੰਟ ਵੇਟ ਕਰਦੇ ਆ, ਥੋੜਾ ਜਿਹਾ ਗਰਮ ਹੋਣ ਦੀ ਇਹਦੀ ਵੇਟ ਕਰਦੇ ਆ। ਉਹ ਤੋਂ ਬਾਅਦ ਆਪਾਂ ਚੱਲਦੇ ਆ ਖੇਤ 'ਚ ਤੇ ਦੁਬਾਰੇ ਓਕਣੇ ਆਪਣਾ ਜਿਹੜਾ ਮਸ਼ੀਨ ਦਾ ਪਿੱਛੇ ਪਾਈਪ ਲਾਈਪ ਦਾ ਉਹ ਆਪਾਂ ਅਟੈਚ ਕਰਦੇ ਆ ਜਿਹੜਾ ਖੇਤ 'ਚ ਵਿਛਾਇਆ ਬਾਈ। ਤੇ ਮਿੱਤਰੋ, ਕਰਦੇ ਕੰਮ ਸ਼ੁਰੂ। ਉਹ ਮਿੱਤਰੋ, ਆਪਣੇ ਕੰਮ ਨੂੰ ਲੱਗ ਗਈ ਮਿੱਤਰੋ ਨਜ਼ਰ, ਨਜ਼ਰ ਮਿੱਤਰੋ ਤਾਂ ਲੱਗ ਗਈ ਕਿਉਂਕਿ ਮੈਂ ਚੱਲਿਆ ਸੀਗਾ ਖੇਤ 'ਚ ਨੂੰ ਟਰੈਕਟਰ ਲੈ ਕੇ ਕਿ ਚਲੋ ਕੰਮ ਕੁੰਮ ਸ਼ੁਰੂ ਕਰਦੇ ਆ ਯਾਰ, ਪਰ ਦੁਬਾਰੇ ਹੁਣ ਮੈਨੂੰ ਮੁੜਨਾ ਪੈ ਗਿਆ। ਮੁੜਨਾ ਤਾਂ ਪੈ ਗਿਆ ਕਿਉਂਕਿ ਮੈਨੂੰ ਜਿਹੜੇ ਮੇਰੇ ਨਾਲ ਦੇ ਬੰਦੇ ਉਹਨਾਂ ਦਾ ਫੋਨ ਆਇਆ, ਕਹਿੰਦੇ ਬਾਈ ਮੁੜਿਆ, ਆਪਣਾ ਟਰੈਕਟਰ ਨਹੀਂ ਹੋਇਆ ਸਟਾਰਟ, ਜਿਹੜਾ ਕੱਲ ਦੂਜੇ ਫਾਰਮ ਤੋਂ ਆਇਆ। ਪਤਾ ਨਹੀਂ ਉਹਨਾਂ ਨੇ ਰਿਪੇਅਰ ਕਰਕੇ ਭੇਜਿਆ, ਪਤਾ ਨਹੀਂ ਨਹੀਂ, ਉਹਦੀ ਸੈਲਫ 'ਚ ਦਿੱਕਤ ਸੀ ਜਿਹੜਾ ਸਟਾਰਟ ਨਹੀਂ ਤਾਂ ਹੁੰਦਾ ਟਰੈਕਟਰ ਉਹ ਵਾਲਾ। ਤੇ ਉਹਨਾਂ ਨੇ ਰਿਪੇਅਰ ਪੂਰ ਤਾਂ ਕਰੀ, ਪਤਾ ਨਹੀਂ ਕਿਆ ਕਰਿਆ, ਪਰ ਹੋਇਆ ਨਹੀਂ ਸਟਾਰਟ ਹੋ ਰਿਹਾ ਕਿ ਫੇਰ ਨਹੀਂ ਹੋ ਰਿਹਾ। ਤੇ ਹੁਣ ਮੈਂ ਮਿੱਤਰੋ ਵਾਪਸ ਮੁੜ ਗਿਆ ਫੇਰ, ਆ ਦੇਖੋ ਫਾਰਮ ਤੇ ਫੇਰ ਚੱਲਾਂ ਤੇ ਹੁਣ ਜਾ ਕੇ ਕਰਦੇ ਆ ਚੈੱਕ ਸੈਲਫ ਨੂੰ ਹੋਇਆ ਕੀ ਹੈ। ਤੇ ਮਿੱਤਰੋ ਆਪਾਂ ਰਿਪੇਅਰ ਕਰਕੇ ਦੇਖਦੇ ਹਾਂ ਉਹਦਾ, ਜੇ ਜੇ ਗੱਲ ਬਣ ਜਾਵੇ ਹਨਾ। ਕੋਈ ਨਹੀਂ, ਚੱਲ ਮਿੱਤਰੋ ਫਾਰਮ ਤੇ ਮਿਲਦੇ ਆ ਹੁਣ ਆਪਾਂ ਸਿੱਧਾ। ਤੇ ਲੋ ਮਿੱਤਰੋ, ਆਪਾਂ ਫੇਰ ਪਹੁੰਚ ਗਏ ਆ ਫਾਰਮ ਤੇ, ਕਿਉਂਕਿ ਆਪਾਂ ਨੂੰ ਜਿਹੜਾ ਟਰੈਕਟਰ ਹੈ ਉਹਦੀ ਸੈਲਫ ਦੀ ਰਿਪੇਅਰ ਕਰਨੀ ਪੈਣੀ ਆ। ਇਹ ਖੜਾ ਟਰੈਕਟਰ। ਮੈਂ ਖੇਤ 'ਚ ਚਲਿਆ ਗਿਆ ਸੀਗਾ, ਫੇਰ ਮੁੜ ਕੇ ਆਣਾ ਪਿਆ ਮੈਨੂੰ, ਬੰਦੇ ਦਾ ਫੋਨ ਆ ਗਿਆ, ਕਹਿੰਦਾ ਵੀ ਵਾਪਸ ਆਣਾ ਪਊਗਾ ਕਿਉਂਕਿ ਟਰੈਕਟਰ ਸਟਾਰਟ ਨਹੀਂ ਹੋ ਰਿਹਾ ਆਪਣਾ। ਹਜੇ ਕੱਲ ਮੰਗਾਇਆ ਤੇ ਅੱਜ ਸਟਾਰਟ ਨਹੀਂ ਹੋ ਰਿਹਾ। ਦੇਖੋ ਦੇਖੋ ਕੰਮ, ਦੇਖੋ ਕੰਮ। ਤੇ ਮਿੱਤਰੋ ਦੇਖਦੇ ਆ, ਚਲੋ ਹੁਣ ਆਪਾਂ ਦੇਖਦੇ ਇਹਨੂੰ ਰਿਪੇਅਰ ਕਰਕੇ, ਕਿਉਂਕਿ ਜਿਹੜੀ ਨਵੀਂ ਸੈਲਫ ਆ ਉਹ ਤਾਂ ਕਹਿੰਦੇ ਆ ਵੀ ਸੋਮਵਾਰ ਤੱਕ ਆਊਗੀ, ਮਤਲਬ ਦੋ ਤਿੰਨ ਦਿਨ ਤੱਕ। ਤੇ ਚਲੋ ਕੋਈ ਨਹੀਂ, ਦੇਖਦੇ ਆ ਕੀ ਬਣਦਾ, ਖੋਲ ਕੇ ਦੇਖ ਲੈਂਦੇ ਆਪਾਂ ਹਨਾ, ਸਾਫ ਸੂਫ ਕਰਕੇ ਜੇ ਚੱਲ ਗਈ ਆਪਣਾ ਅੱਜ ਦਾ ਕੰਮ ਚੱਲ ਗਿਆ, ਦੋ ਦੋ ਕੁ ਦਿਨ ਕੱਢ ਗਈ ਵਾ, ਫਿਰ ਸੋਮਵਾਰ ਤੱਕ ਨਵੀਂ ਆ ਜਾਊਗੀ, ਫਿਰ ਨਵੀਂ ਉਹ ਲਾ ਦਾਂਗੇ ਫਿਰ, ਚਾਹੇ ਜੇ ਨਾ ਚੱਲੀ, ਚੱਲ ਦੋ ਕੁ ਦਿਨ ਕੱਢ ਦੇਵੇ ਆਪਣੇ। ਦੇਖਦੇ ਆ ਮਿੱਤਰੋ ਖੋਲ ਕੇ ਕੀ ਬਣਦਾ ਹਨਾ।
ਤੇ ਲਓ ਬਈ ਮਿੱਤਰੋ, ਪੱਟ ਲਈ ਆਪਾਂ ਸਲਫ ਟਰੈਕਟਰ ਦੀ। ਤੇ ਜਦਾਂ ਮੈਂ ਉਰੇ ਆਇਆ ਮਿੱਤਰੋ, ਪੰਜਾਹ ਕੁ ਪਰਸੈਂਟ ਮਿਸਤਰੀ ਤਾਂ ਮੈਂ ਵੀ ਬਣ ਗਿਆ ਇਹਦੇ ਨਾਲ ਕੰਮ ਕਰਕੇ। ਆਇਆ ਤਾਂ ਮੈਂ ਡਰਾਈਵਰੀ 'ਚ ਪਰ ਮੈਂ ਮਿਸਤਰੀ ਬਣ ਗਿਆ ਅੱਧਾ ਕੁ।
ਤੇ ਸਲਫ ਆਪਾਂ ਲਈ ਪੱਟ। ਇਹ 'ਚ ਮਿੱਤਰੋ ਨੁਕਸ ਮੈਨੂੰ ਲੱਭਿਆ, ਮੂਹਰੇ ਵਾਲੀ ਜਿਹੜੀ ਮੇਨ ਬੁਸ਼ ਹੁੰਦਾ ਉਹ ਘਸਿਆ ਵਾ ਬਿਲਕੁਲ, ਤਾਂ ਕਰਕੇ ਕੰਮ ਖਰਾਬ ਤਾ। ਤੇ ਅੰਦਰੋਂ ਆ ਗੇਅਰ ਗੁਰ ਬਿਲਕੁਲ ਓਕੇ, ਤੇ ਇਹਨੂੰ ਕਰਦੇ ਫਿੱਟ। ਤੇ ਮਿੱਤਰੋ ਆਪਾਂ ਸਲਫ ਹੋਣ ਲੱਗੇ ਵੀ ਫਿੱਟ ਕਰਨ, ਮੇਰਾ ਬੰਦਾ ਸਲਫ ਦੇ ਕਸੀ ਜਾਂਦਾ ਨਟ। ਤੇ I hope, ਮੈਨੂੰ ਉਮੀਦ ਹੈ ਵੀ ਹੁਣ ਆਪਣਾ ਕੰਮ ਚੱਲ ਜੂ, ਹੋ ਗਿਆ ਹੋਊਗਾ ਓਕੇ ਸ਼ਾਇਦ।
ਲੋ ਮਿੱਤਰੋ, ਟਰੈਕਟਰ ਆਪਣਾ ਹੋ ਗਿਆ ਸਟਾਰਟ, ਸਲਫ ਆਪਾਂ ਕਰ ਲਈ ਰਿਪੇਅਰ। ਮਿਸਤਰੀ ਦਾ ਕਹਿੰਦੇ ਨੇ ਵੀ ਨਵੀਂ ਲੱਗੂਗੀ ਸਲਫ। ਮੈਂ ਕਿਹਾ ਚੱਲ ਵੀ ਇੱਕ ਮੌਕਾ ਮੈਨੂੰ ਦਿਓ, ਮੈਂ ਖੋਲ ਕੇ ਦੇਖ ਲਵਾਂ। ਚੱਲ ਮੈਂ ਖੋਲ ਖੋਲ ਕੇ ਦੇਖੀ ਤਾਂ ਖੋਲ ਕੇ ਅੰਦਰੋਂ ਕਰਿਆ ਤਾਂ ਜਗਾੜਬਾਜੀ ਥੋੜੀ ਜੀ, ਤੇ ਸਲਫ ਹੋ ਗਈ ਆਪਣੀ ਚਾਲੂ। ਤੇ ਬਾਬਾ ਇੱਕਣ ਰੱਖਦਾ ਮਿੱਤਰੋ ਮਿਹਰ। ਦੇਖੋ ਫਿਰ ਆਪਾਂ ਬਾਬੇ ਦਾ ਨਾਮ ਲੈ ਕੇ ਕਰਿਆ ਦਾ ਕੰਮ ਸ਼ੁਰੂ। ਮੈਂ ਕਿਹਾ ਬਾਬਾ ਪਾਈ ਬਰਕਤ, ਤੇ ਬਾਬੇ ਨੇ ਬਰਕਤ ਪਾਤੀ। ਤੇ ਤਨ ਮਨ ਤੋਂ ਆਪਾਂ ਧਿਆ ਕੇ ਕੰਮ ਕਰੀਏ ਨਾ ਤਾਂ ਕੋਈ ਕੰਮ ਐਕਣ ਹੁੰਦਾ ਨਹੀਂ ਜਿਹੜਾ ਨਾ ਹੋਵੇ। ਦੇਖੋ ਫਿਰ ਕਰੀਏ ਬਾਬੇ ਨੇ ਮਿਹਰ ਤੇ ਆਪਣਾ ਟਰੈਕਟਰ ਹੋ ਗਿਆ ਸਟਾਰਟ। ਤੇ ਹੁਣ ਆਪਾਂ ਚੱਲਦੇ ਆਂ ਖੇਤ 'ਚ, ਤੇ ਮੇਰਾ ਝੋਟਾ ਖੜਾ ਇਹ। ਤੇ ਖੇਤ 'ਚ ਜਾ ਕੇ ਹੁਣ ਆਪਾਂ ਪਹਿਲਾਂ ਪੈਪ ਪੂਪ ਜੇ ਜਿਹੜੇ ਹੋਰ ਸੈਟਿੰਗ ਕਰਨੀ ਆ ਥੋੜੀ ਬਹੁਤੀ, ਉਹ ਕਰਕੇ ਕੰਮ ਕਰਦੇ ਆ ਸਟਾਰਟ। ਤੇ ਲਓ ਮਿੱਤਰੋ, ਆਪਾਂ ਆ ਗਏ ਆਪਣੇ ਟਰੈਕਟਰ 'ਚ। ਪਹਿਲਾਂ ਆਪਾਂ ਕਰਦੇ ਆ ਟਾਕੀ ਬੰਦ ਤੇ ਕਰਦੇ ਆ ਟਰੈਕਟਰ ਨੂੰ ਸਟਾਰਟ। ਲਓ ਜੀ, ਝੋਟਾ ਆਪਣਾ ਰੈਡੀ ਆ ਜਾਣ ਲਈ, ਕਹਿੰਦਾ ਚਲੋ ਜਿੱਧਰ ਨੂੰ ਜਾਣਾ। ਲੈ ਮਿੱਤਰੋ, ਆਪਾਂ ਹੁਣ ਚੱਲਦੇ ਆਂ ਖੇਤ 'ਚ। ਤੇ ਹੁਣ ਮੈਂ ਵੀਡੀਓ ਨਹੀਂ ਬਣਾ ਸਕਦਾ ਕਿਉਂਕਿ ਮੈਂ ਹੁਣ ਸੜਕ ਪਰ ਨੂੰ ਜਾਣਾ ਥੋੜਾ ਜਿਹਾ, ਤਾਂ ਕਰਕੇ। ਨਹੀਂ ਤਾਂ ਚੱਲ ਮੈਂ ਜੇ ਕੱਚੇ ਰਸਤੇ ਜਾਣਾ ਹੁੰਦਾ ਫਿਰ ਤਾਂ ਬਣਾਉਂਦਾ, ਪਰ ਮੈਂ ਹੁਣ ਥੋੜਾ ਸੜਕ ਪਰ ਜਾਣਾ ਤੇ ਹੱਥ 'ਚ ਫੋਨ ਫੜਨਾ ਠੀਕ ਨਹੀਂ ਹੈਗਾ ਹਨਾ ਸੜਕ ਪਰ ਜਾਣ ਲੱਗੇ। ਤਾਂ ਕਰਕੇ ਹੁਣ ਸਿੱਧਾ ਆਪਾਂ ਖੇਤ 'ਚ ਮਿਲਦੇ ਆਂ ਮਿੱਤਰੋ।